ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਜੀ ਸਵੇਰ ਦੇ ਸੱਤ ਵਜੇ ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਪਿੱਛੇ ਬੱਦਲ ਬਹੁਤ ਹੋਏ ਪਏ ਨੇ। ਰਾਤ ਦਾ ਜਿਹੜਾ ਮੌਸਮ ਆ ਸੰਗਰੂਰ ਏਰੀਏ 'ਚ ਕਾਫੀ ਖਰਾਬ ਆ। ਰਾਤ ਬਹੁਤ ਜ਼ਿਆਦਾ ਹਵਾ ਵੀ ਚੱਲੀ ਤੇ ਰਾਤ ਦੀ ਲਾਈਟ ਵੀ ਹੈ ਨਹੀਂ ਗੀ ਆਪਣੇ। ਤੇ ਬਾਕੀ ਦੇਖੋ ਤੁਸੀਂ ਦੇਖ ਸਕਦੇ ਹੋ ਪਿੱਛੇ ਹਵਾ ਵੀ ਚੱਲ ਰਹੀ ਹੈ। ਹਵਾ ਹੁਣ ਇਸ ਟਾਈਮ ਤੱਕ ਘੱਟ ਗਈ ਆ, ਰਾਤ ਬਹੁਤ ਜ਼ਿਆਦਾ ਹਵਾ ਚੱਲੀ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਤੁਹਾਡੇ ਏਰੀਏ ਦੇ ਵਿੱਚ ਅੱਜ ਮੌਸਮ ਦਾ ਕੀ ਹਾਲ ਹੈ। ਵੈਸੇ ਮੇਰੇ ਹਸਬੰਡ ਨੇ ਰਾਤ ਆ ਕੇ ਦੱਸਿਆ ਸੀ ਵੀ ਇਹਨਾਂ ਨੂੰ ਕਿਸੇ ਨੇ ਦੱਸਿਆ ਹੋਣਾ ਵੀ ਮੀਂਹ ਪੈ ਸਕਦਾ ਅੱਜ ਰਾਤ ਨੂੰ, ਕਿਉਂਕਿ ਦੱਸਿਆ ਹੋਇਆ ਸੀਗਾ। ਗਰਮੀ ਵੀ ਤੁਸੀਂ ਤੁਹਾਨੂੰ ਪਤਾ ਹੀ ਹੈ ਜੀ, ਗਰਮੀ ਵੀ ਦੋ ਤਿੰਨ ਦਿਨ ਦੀ ਕਾਫੀ ਪੈ ਰਹੀ ਸੀ, ਇੱਕਦਮ ਹੀ ਮੌਸਮ ਜਿਹਾ ਚੇਂਜ ਹੋ ਗਿਆ ਸੀ। ਤੇ ਬਾਕੀ ਜਦੋਂ ਫਸਲ ਦੀ ਕਟਾਈ ਆਉਂਦੀ ਹੈ ਉਦੋਂ ਵੀ ਆਪਾਂ ਨੂੰ ਪਤਾ ਹੀ ਹੈ ਵੀ ਮੀਂਹ ਉਦੋਂ ਇੱਕ ਵਾਰੀ ਆਉਂਦਾ ਜ਼ਰੂਰ ਹੈ ਨਾ। ਚਲੋ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੌਸਮ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਬੱਦਲ ਕਾਫੀ ਹੋਇਆ ਪਿਆ ਇਸ ਸਾਈਡ ਨੂੰ, ਜਿਹੜਾ ਇਸ ਸਾਈਡ ਨੂੰ ਬੱਦਲ ਜ਼ਿਆਦਾ ਹੋਇਆ ਪਿਆ। ਤੇ ਇਹ ਇੱਧਰ ਨੂੰ ਜਿਹੜੀ ਇਹ ਰੋਡ ਜਾਂਦੀ ਹੈ ਜੀ ਨਾਭਾ ਚੱਲ ਜਾਂਦੀ ਆ, ਇਹ ਰੋਡ ਇੱਧਰ ਨੂੰ ਜਾਂਦੀ ਹੈ ਮਲੇਰਕੋਟਲਾ ਮੇਨ ਰੋਡ। ਤੇ ਤੁਸੀਂ ਹੁਣ ਆਪ ਹਿਸਾਬ ਲਾ ਲਓ ਵੀ ਨਾਭੇ ਸਾਈਡ ਨੂੰ ਵੀ ਹੈਗਾ ਪਿੰਡਾਂ ਕੰਨੀ ਮੀਂਹ, ਤੇ ਬਾਕੀ ਇੱਧਰ ਮਲੇਰਕੋਟਲਾ ਸਾਈਡ ਨੂੰ ਵੀ ਹੈਗਾ। ਤੇ ਵੈਸ ਵੈਸੇ ਤਾਂ ਸਾਰੇ ਪਾਸੇ ਹੀ ਬੱਦਲ ਇੱਦਾਂ ਹੀ ਨੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਕੰਨੀ ਕੀ ਹਾਲ ਆ ਮੌਸਮ ਦਾ। ਤੇ ਗਰਮੀ ਕਾਫੀ ਦਿਨਾਂ ਦੀ ਪੈ ਰਹੀ ਸੀ ਜੀ, ਕਾਫੀ ਗਰਮੀ ਪੈ ਰਹੀ ਸੀ, ਉਹਦਾ ਕਰਕੇ ਚਲੋ ਥੋੜ੍ਹੀ ਜਿਹੀ ਹੁਣ ਰਾਹਤ ਮਿਲੂਗੀ। ਇੱਕਦਮ ਮੌਸਮ ਜਿਹਾ ਬਦਲ ਗਿਆ ਇੱਕਦਮ ਹੀ। ਬਾਕੀ ਗਰਮੀ ਜ਼ਰੂਰੀ ਵੀ ਹੈ ਜੀ ਫਸਲਾਂ ਪੱਕਣ ਲਈ, ਤੁਹਾਨੂੰ ਪਤਾ ਵੀ ਫਿਰ ਫਸਲ ਨਹੀਂ ਪੱਕਣੀ। ਹਾਂਜੀ, ਲਓ ਅੱਜ ਆਪਾਂ ਮੰਗਾਇਆ ਜੀ ਆਨਲਾਈਨ ਸਮਾਨ ਥੋੜ੍ਹਾ ਜਿਹਾ, ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਆਪਾਂ ਕੀ ਮੰਗਾਇਆ। ਤੇ ਇਹ ਮੰਗਾਇਆ ਜਿਹੜਾ ਟੀਵੀ ਹੈਗਾ ਉਹਦਾ ਬਾਕਸ ਰੱਖਣ ਵਾਸਤੇ, ਜਿਹੜਾ ਕੰਧ ਦੇ ਵਿੱਚ ਅਟੈਚ ਹੋ ਜਾਂਦਾ ਗਾ, ਸੈਲਫ ਹੁੰਦੀ ਹੈਗੀ ਲੱਕੜ ਜਿਹੀ ਦੀ, ਮਤਲਬ ਕਿ ਥੋੜ੍ਹਾ ਬਾਕਸ ਜਿਹੇ ਬਣੇ ਹੋਣਗੇ ਉਹਦੇ ਵਿੱਚ, ਉਹ ਮੰਗਵਾਇਆ। ਕਿਉਂਕਿ ਟੇਬਲ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਟੇਬਲ ਆ ਉਹਦੇ ਥੋੜ੍ਹਾ ਉਹ ਟੁੱਟ ਵੀ ਟੁੱਟ ਵੀ ਗਿਆ, ਮਤਲਬ ਉਹਦੇ ਪਿੱਛੇ, ਮਤਲਬ ਕਿ ਹੁਣ ਆਪਾਂ ਖੇਤਾਂ 'ਚ ਰਹਿੰਦੇ ਹਾਂ, ਜੋ ਚੂਹਾ ਚੂਹਾ ਜਾਂ ਚੂਹੀ ਆਉਂਦੇ ਨੇ ਤਾਂ ਫਿਰ ਉਹਦੇ ਪਿੱਛੇ ਲੁਕ ਜਾਂਦੇ ਨੇ, ਤਾਂ ਉਹਦਾ ਕਰਕੇ ਫਿਰ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਹੈ। ਤਾਂ ਕਰਕੇ ਫਿਰ ਆਪਾਂ ਸੋਚਿਆ ਗਾ ਵੀ ਉਹ ਟੇਬਲ ਵੈਸੇ ਵੀ ਥੋੜ੍ਹਾ ਜਿਹਾ ਕਾਫੀ ਪੁਰਾਣਾ ਗਾ, ਤਾਂ ਕਰਕੇ ਹੁਣ ਸੋਚਿਆ ਵੀ ਉਹਨੂੰ ਹਟਾ ਕੇ ਵੀ ਇਹਨੂੰ ਲਗਾ ਦਈਏ। ਇਹ ਜ਼ਿਆਦਾ ਮਹਿੰਗਾ ਤਾਂ ਨਹੀਂ ਆਇਆ ਜੀ, ਸਾਰਾ ਛੇ ਸੌ ਦਾ ਆਇਆ ਗਾ। ਤੇ ਸੋਚ ਤਾਂ ਮੈਂ ਕਾਫੀ ਟਾਈਮ ਤੋਂ ਰਹੀ ਸੀ, ਪਰ ਹੁਣ ਫਾਈਨਲੀ ਜਾ ਕੇ ਹੁਣ ਮੰਗਵਾਇਆ। ਤੇ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ, ਤੇ ਪਤਾ ਨਹੀਂ ਕਿੱਦਾਂ ਦਾ ਹੋਊਗਾ, ਕਿਉਂਕਿ ਇਹੀ ਹੈ ਵੀ ਮਜ਼ਬੂਤੀ ਠੀਕ ਹੋਵੇ। ਪਰ ਜਿਹੜਾ ਟੇਬਲ ਆ ਜੀ, ਉਹ ਵੀ ਅਸੀਂ ਮਤਲਬ ਕਿ ਖਰੀਦਿਆ ਸੀਗਾ ਆਪ ਜਾ ਕੇ, ਪਰ ਉਹ ਵੀ ਕੋਈ ਕਿਉਂਕਿ ਠੀਕ ਰੇਟ ਦਾ ਸੀ ਤੇ ਉਹ ਵੀ ਜਿਹੜਾ ਉਹਦਾ ਫੱਟਾ ਸੀ, ਮਤਲਬ ਉਹ ਵਿਚਾਲੋਂ ਝੁਕਣ ਲੱਗ ਗਿਆ, ਕਿਉਂਕਿ ਉਹਦੀ ਜਿਹੜੀ ਲੱਕੜ ਸੀ ਥੋੜ੍ਹੀ ਹਲਕੀ ਸੀ। ਤੇ ਮੈਨੂੰ ਇਹ ਹੈਗਾ ਵੀ ਚਲੋ ਕੇਰਾਂ ਵੀ ਉਹਨੂੰ ਆਪਾਂ ਹਟਾ ਦਈਏ ਤੇ ਜ਼ਿਆਦਾ ਆਪਾਂ ਹਾਲੇ ਮਹਿੰਗਾ ਨਹੀਂ ਲਗਾਇਆ, ਤੇ ਵੀ ਚਲੋ ਥੋੜ੍ਹਾ ਟਾਈਮ ਇਹਨੂੰ ਨਿਕਲ ਜੂਗਾ, ਫਿਰ ਦੇਖਾਂਗੇ ਉਸ ਤੋਂ ਬਾਅਦ। ਚਲੋ ਜੀ, ਖੋਲਦੇ ਹਾਂ ਹੁਣ ਆਪਾਂ ਇਹਨੂੰ। ਲਓ ਜੀ, ਵਾਈਟ ਕਲਰ ਦਾ ਮੰਗਾਇਆ ਸੀ। ਆਹ ਕਾਗਜ਼ ਲੱਗਿਆ ਹੋਇਆ ਇਹਦੇ ਉੱਪਰ, ਇਹ ਉਤਰ ਜੂਗਾ ਤੇ ਦੋਨੋਂ ਸਾਈਡ ਲੱਗਿਆ ਹੋਇਆ। ਤੇ ਆਹ ਇਹਦੇ ਹੋਲ ਦਿੱਤੇ ਹੋਏ ਨੇ ਨਟ ਵਗੈਰਾ ਲਈ, ਤੇ ਆਹ ਨਾਲ ਜੀ ਨਟ ਨੇ ਮਤਲਬ ਇਹਦੇ। ਹਾਂਜੀ, ਆਹ ਨਟ ਨੇ, ਕਿਉਂਕਿ ਇਹ ਦੀਵਾਰ ਦੇ ਵਿੱਚ ਆਪਾਂ ਲਗਾਉਣਾ ਗਾ। ਤੇ ਨਾਲ ਹੀ ਉਹਨਾਂ ਨੇ ਸਾਰੀਆਂ ਜੁੱਤੀਆਂ ਵਗੈਰਾ ਨਾਲ ਹੀ ਭੇਜੀਆਂ। ਤੇ ਬਾਕੀ ਇਹਦੇ ਵੀ ਚਾਰ ਹੋਲ ਨੇ ਇੱਥੇ। ਆਹ ਫਿਰ ਆਪਾਂ ਜਦੋਂ ਲਗਾਤਾ ਫਿਰ ਉਤਾਰ ਦਾਂਗੇ ਇਹਨੂੰ। ਆਹ ਸਾਰਾ ਪੇਪਰ ਹੈ ਜੀ ਜਿਹੜਾ ਆਹ ਵਾਲਾ ਲੱਗਿਆ ਹੋਇਆ, ਤੇ ਇਹ ਵਧੀਆ ਚਲੋ ਚੀਜ਼, ਕਿਉਂਕਿ ਇਹਦੇ ਨਾਲ ਫਿਰ ਝਰੀਟਾਂ ਨਹੀਂ ਪੈਣਗੀਆਂ। ਤੇ ਬਾਕੀ ਇਹਦੇ ਵੀ ਇਦਾਂ ਹੀ ਆ ਜੀ, ਇਹਦੇ ਵੀ ਚਾਰ ਹੋਲ ਨੇ। ਤੇ ਬਾਕੀ ਆਹ ਦੋ ਫੱਟੀਆਂ ਨੇ ਜੀ ਇਹਦੇ 'ਚ, ਇਹ ਮੈਨੂੰ ਲੱਗਦਾ ਇਸ ਤਰੀਕੇ ਨਾਲ ਲੱਗੇਗਾ। ਹਾਂਜੀ, ਆਹ ਹੋਲ ਨੇ, ਇਸ ਤਰੀਕੇ ਨਾਲ ਲੱਗੇਗਾ ਇਹ। ਇਦਾਂ ਲੱਗ ਕੇ ਤੇ ਜਿਹੜਾ ਆਹ ਵਾਲਾ ਤੇ ਇਹਦੇ ਉੱਪਰ ਆ ਜਾਏਗਾ। ਜਿਹੜਾ ਆਹ ਕੱਟ ਲੱਗਿਆ ਹੋਇਆ ਜੀ, ਇਹ ਮਤਲਬ ਦੀਵਾਰ ਪਿਛਲੀ ਸਾਈਡ ਤੋਂ ਜਿਹੜੀ ਤਾਰ ਆ ਗਈ, ਤਾਰ ਪਿੱਛੇ ਦੀ ਇਹਦੇ ਆ ਜਾਏਗੀ ਤੇ ਇੱਥੇ ਬਾਕਸ ਰੱਖਿਆ ਜਾਊਗਾ, ਤੇ ਸਾਈਡ ਤੇ ਆਪਾਂ ਜਾਂ ਉੱਪਰ ਕੋਈ ਹੋਰ ਚੀਜ਼ ਰੱਖਣੀ ਹੋਵੇ ਤਾਂ ਉਹ ਵੀ ਰੱਖੀ ਜਾਊਗੀ। ਚਲੋ ਜੀ, ਆਪਾਂ ਇਹਨੂੰ ਲਗਾਉਂਦੇ ਹਾਂ, ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ।
ਥੋੜੀ ਚੱਕ। ਇੱਕ ਛੋਟੀ ਕਰਨੀ ਹੁੰਦੀ ਹੈ। ਕਰ ਲਿਆ। ਬਸ
ਗਲਤ ਲੱਗ ਗਈ।
ਹਾਂ, ਗਲਤ ਤਾਂ ਕੰਮ ਲੱਗ ਗਈ। ਇੱਕ ਲਿਆ ਦਵਾਂ ਜਿਹੜੀ ਇੱਕ। ਨਹੀਂ ਨਹੀਂ, ਉਹ ਵੀ ਨਹੀਂ ਦਿਖਦੀ।
ਛੋਟੀਆਂ ਹੀ ਨੇ ਸਾਰੀਆਂ।
ਇਹ ਨਾਲ ਤੋਂ ਪਾ ਦਿੰਦੇ ਆ। ਉਹ ਬਾਂਸ ਦੀ ਡੱਕੀ ਤੋੜ ਲਿਆ ਭੱਜ ਕੇ ਜਾ ਕੇ। ਕਰ ਦੁਬਾਰਾ ਮੈਨੂੰ ਲਿਆ ਕੇ ਨਾ ਓਏ। ਕੋਈ ਠੀਕ ਆ, ਐਂ ਕਰਾਂ ਪੁੱਤ ਓਏ।
ਆ ਕਾਗਜ਼ ਤਾਂ ਬਾਅਦ ਚ ਉਤਰ ਜੂ ਨਾ।
ਹਾਂ, ਲੈ ਯਾਰ, ਇਹਨੂੰ ਫੜ ਕੇ ਰੱਖਣਾ ਪਊ ਤੈਨੂੰ। ਕੱਢੀ ਮਾੜਾ ਜਿਹਾ। ਲੈ ਫੜ। ਕੀ ਫੇਰ ਕਰ। ਲੰਬਾ ਫੇਰ ਕਰ ਚਾਹੀਦਾ।
ਲੱਗ ਜੂ ਦੇਣਾ।
ਹੂੰ, ਮੈਂ ਤਾਂ ਇਹਦੇ ਨਾਲ ਤਾਂ ਲੱਗੂਗਾ ਤਾਂ ਹੈਗਾ ਹੀ।
ਟੇਢਾ ਨਾ ਕਰ ਅਰਮਾਨ।
ਇਹਦਾ ਪੇਜ ਹੀ ਲਾਉਣਾ ਤਾਂ।
ਲੈ।
ਪਰਨਾ ਸਾਰਾ ਮਿੱਟੀ ਨਾਲ ਭਰ ਗਿਆ। ਲਓ ਜੀ, ਆਪਣੀ ਜਿਹੜੀ ਇਹਦੀ ਸਟੈਂਡ ਦੀ ਫਿਟਿੰਗ ਆ ਉਹ ਹੋ ਗਈ ਆ। ਤੇ ਇਸ ਤਰ੍ਹਾਂ ਵਿੱਚ ਵਾਲੀ ਸਾਈਡ ਇਹਦੇ 'ਚ ਇਸ ਤਰੀਕੇ ਨਾਲ ਵਿੱਚ ਵਾਲੀ ਸਾਈਡ ਇਹਦੇ ਵਿੱਚ ਮਤਲਬ ਕਿ ਬਾਕਸ ਰੱਖਿਆ ਜਾਊਗਾ। ਤੇ ਜਿਹੜੀਆਂ ਸਾਈਡਾਂ ਵਾਲੀਆਂ ਜਗ੍ਹਾ ਜੀ, ਇੱਥੇ ਆਪਾਂ ਕੋਈ ਡੈਕੋਰੇਸ਼ਨ ਦੀ ਕੋਈ ਚੀਜ਼ ਰੱਖਣੀ ਰੱਖ ਸਕਦੇ ਹਾਂ, ਤੇ ਉੱਪਰ ਆਪਾਂ ਜੇ ਫੋਨ ਵਗੈਰਾ ਰੱਖਣਾ ਉਹ ਰੱਖ ਸਕਦੇ ਹਾਂ। ਤੇ ਇਹ ਮੰਗਵਾਇਆ ਜੀ, ਵੈਸੇ ਸੋਹਣਾ ਲੱਗ ਰਿਹਾ, ਕਿਉਂਕਿ ਜਿਹੜਾ ਉਹ ਪਹਿਲਾਂ ਰੱਖਿਆ ਹੋਇਆ ਸੀਗਾ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ, ਜਿਹੜਾ ਪਹਿਲਾਂ ਰੱਖਿਆ ਹੋਇਆ ਸੀ ਜੀ ਉਹ ਥੋੜ੍ਹਾ ਜਿਹਾ ਮਤਲਬ ਕਿ ਕਾਫੀ ਪੁਰਾਣਾ ਹੋ ਗਿਆ ਸੀ। ਇੱਕ ਉਹਦਾ ਥੱਲੇ ਤੁਹਾਨੂੰ ਦੱਸਿਆ ਵੀ ਚੂਹੇ ਆ ਕੇ ਵੜ ਜਾਂਦੇ ਸੀ, ਤਾਂ ਕਰਕੇ ਫਿਰ ਉਹ ਹਟਾ ਦਿੱਤਾ ਆਪਾਂ ਇੱਥੋਂ। ਤੇ ਆਹ ਉੱਪਰ ਟੀ ਵੀ ਹੈ ਜੀ, ਤੇ ਆਹ ਥੱਲੇ ਸਟੈਂਡ ਹੈ। ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਹਾਂਜੀ, ਆਹ ਦੇਖੋ ਜੀ, ਜਿਹੜੀਆਂ ਆਪਾਂ ਸਬਜ਼ੀਆਂ ਲਾਈਆਂ ਸੀ, ਆਹ ਚੌਲੇ ਫਲੀਆਂ, ਇਹ ਹਰੀਆਂ ਹੋ ਗਈਆਂ। ਆਹ ਵੀ ਉੱਥੇ ਉੱਠ ਖੜਿਆ, ਹਲੇ ਉੱਥੇ ਵੀ ਰਹਿੰਦਾ ਉੱਠਣ ਵਾਲਾ। ਤੇ ਬਾਕੀ ਜਿਹੜਾ ਆਹ ਗਵਾਰੇ ਦੀਆਂ ਫਲੀਆਂ ਲਾਈਆਂ ਸੀ, ਆਹ ਦੇਖੋ ਇਹ ਵੀ ਹਰੀਆਂ ਹੋ ਗਈਆਂ। ਆਹ ਦੇਖੋ, ਆਹ ਸਾਰੀਆਂ ਬੇਲਾਂ ਉੱਠ ਖੜੀਆਂ ਜੀ ਆਪਣੀਆਂ, ਦੇਖੋ ਸਾਰੀਆਂ ਉੱਠ ਖੜੀਆਂ। ਤੇ ਮੈਨੂੰ ਇਹੀ ਸੀ ਪਤਾ ਨਹੀਂ ਉੱਠਣੀਆਂ ਕਿ ਨਹੀਂ। ਗਵਾਰੇ ਦੀਆਂ ਫਲੀਆਂ ਤਾਂ ਜੀ ਤਕਰੀਬਨ ਸਾਰੀਆਂ ਹੀ ਉੱਠ ਖੜੀਆਂ, ਤੁਸੀਂ ਦੇਖ ਸਕਦੇ ਹੋ। ਦੇਖੋ ਬਸ ਚੌਲੇ ਫਲੀਆਂ ਥੋੜ੍ਹੀਆਂ ਜਿਹੀਆਂ ਰਹਿੰਦੀਆਂ ਉੱਠਣ ਕੰਨੀਆਂ। ਮੈਂ ਕਿਹਾ ਚਲ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇਹ ਆਪਾਂ ਉਹ ਦੇਖੋ ਤੁਸੀਂ ਉਹ ਤੱਕ ਲਗਾਈਆਂ ਹੋਈਆਂ, ਸਾਰੀਆਂ ਉੱਠ ਖੜੀਆਂ। ਇਧਰੋਂ ਆਹ ਉੱਠ ਖੜੀ ਜੀ, ਆਹ ਵੀ ਉੱਠ ਖੜੀਆਂ। ਦੋਹਾਂ ਵੱਟਾਂ ਤੇ ਇੰਨੀ ਸਾਰੀ ਸਬਜ਼ੀ ਉੱਠ ਖੜੀ ਹੈ। ਯਾਨੀ ਗਵਾਰੇ ਦੀਆਂ ਫਲੀਆਂ ਤਾਂ ਜੀ ਕੋਈ ਰਿਹਾ ਹੀ ਨਹੀਂ, ਮਤਲਬ ਕਿ ਵੀ ਆਪਾਂ ਕਈ ਵਾਰ ਨਹੀਂ ਹਰਾ ਹੋਊਗਾ ਹੋਇਆ ਹੋਊ। ਤੇ ਬਾਕੀ ਚੌਲੇ ਫਲੀਆਂ ਦਾ ਜ਼ਰੂਰ ਹੈਗਾ ਗਾ ਵੀ ਜਿਹੜਾ ਵੀ ਘੱਟ ਉੱਠੀਆਂ ਚੌਲੇ ਫਲੀਆਂ, ਜਿਵੇਂ ਇੱਕ ਆਹ ਉੱਠਿਆ ਗਾ ਵੀ ਇੱਕ ਇਹ ਉੱਠਿਆ, ਤੇ ਬਾਕੀ ਇੱਕ ਉਹ ਉੱਠਿਆ, ਤੇ ਇੱਕ ਉਹ ਐਂਡ ਤੇ ਉੱਠਿਆ। ਬਾਕੀ ਜੀ ਹੌਲੀ ਹੌਲੀ ਉੱਠ ਖੜਨਗੀਆਂ ਸਾਰੀਆਂ। ਤੇ ਜਿਹੜੀਆਂ ਆਪਣੀਆਂ ਇੱਧਰ ਸਬਜ਼ੀਆਂ ਬੀਜੀਆਂ ਹੋਈਆਂ ਜੀ, ਆਹ ਮਤਲਬ ਕਿ ਆਪਾਂ ਬੀਜੀਆਂ ਸੀ ਮਿਰਚਾਂ ਵਗੈਰਾ, ਇਹ ਸਾਰੇ ਚੱਲ ਪਏ ਨੇ। ਕੋਈ ਬੂਟਾ ਆਪਣਾ ਇਸ ਵਾਰੀ ਕੋਈ ਬੂਟਾ ਉਹ ਨਹੀਂ ਹੋਇਆ, ਸੁੱਕਿਆ ਨਹੀਂ। ਪਿਛਲੀ ਵਾਰ ਕਾਫੀ ਬੂਟੇ ਵੀ ਸੁੱਕ ਗਏ ਸੀ। ਤੇ ਦੇਖ ਸਕਦੇ ਹੋ, ਆਹ ਦੇਖੋ, ਤੇ ਸਾਰੇ ਚੱਲ ਪਏ ਨੇ ਆਪਣੇ।
ਆ ਵੀ ਚੱਲ ਪਿਆ ਜੀ, ਉਹ ਵੀ ਚੱਲ ਪਿਆ, ਉਹ ਦੇਖੋ ਸਾਰੇ ਚੱਲ ਪਏ ਨੇ। ਤੇ ਉਧਰ ਜਿਹੜੀ ਬੈਂਗਣੀ ਦੇ ਬੂਟੇ ਲਾਏ ਸੀ ਉਹ ਵੀ ਚੱਲ ਪਏ ਨੇ ਜੀ। ਤੇ ਚਲੋ ਜੀ, ਬਸ ਅੱਜ ਇਹੀ ਵੀਡੀਓ ਬਣਾਉਣੀ ਸੀ ਆਪਾਂ, ਤੇ ਹੁਣ ਕਰਦੇ ਹਾਂ ਜੀ ਵੀਡੀਓ ਦਾ ਆਪਾਂ ਐਂਡ। ਮਿਲਦੇ ਹਾਂ ਜੀ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।